ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal 213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ ਬਹੁਤ ਹੀ ਦੇਸੀ ਤਰੀਕੇ ਦੇ ਨਾਲ ਬਣਾਉਣੀਆਂ ਪਿੰਨੀਆਂ, ਜਿਹੜੀਆਂ ਕਿ ਆਪਣੇ ਸਿਰ ਦੀ ਕਮਜ਼ੋਰੀ ਨੂੰ ਦੂਰ ਕਰਦੀਆਂ, ਜ਼ੁਕਾਮ ਨੂੰ ਠੀਕ ਕਰਦੀਆਂ, ਨਜ਼ਲੇ ਨੂੰ ਠੀਕ ਕਰਦੀਆਂ ਜੀ, ਦਿਮਾਗ ਨੂੰ ਮਜ਼ਬੂਤ ਕਰਦੀਆਂ ਆਪਣੇ ਨੂੰ ਤੇ ਸਰੀਰ ਦੀ ਕਮਜ਼ੋਰੀ ਨੂੰ ਠੀਕ ਕਰਦੀਆਂ ਨੇ। ਤੇ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਇਹਦੇ ਵਿੱਚ ਕੀ ਕੀ ਪੈਂਦਾ ਹੈਗਾ, ਸਾਰਾ ਕੁਝ ਤੁਹਾਨੂੰ ਦੱਸਾਂਗੇ, ਸਮਝਾਵਾਂਗੇ। ਤੁਸੀਂ ਕਾਪੀ ਪੈਨ ਚੱਕ ਲਓ, ਲਿਖ ਲਓ ਜੀ, ਜਾਂ ਆਪਣੀ ਵੀਡੀਓ ਨੂੰ ਸੇਵ ਕਰਕੇ ਰੱਖ ਲਓ ਤੇ ਆਪਾਂ ਤੁਹਾਨੂੰ ਸਾਰਾ ਕੁਝ ਬਣਾਉਣਾ ਸਿਖਾਉਣੇ ਹੈਗੇ ਆ, ਠੀਕ ਹੈ ਜੀ। ਤੇ ਆਜੋ ਫਿਰ ਤੁਹਾਨੂੰ ਦੱਸੀਏ ਵੀ ਆਪਾਂ ਇਹਦੇ ਵਿੱਚ ਕੀ ਕੀ ਪਾਇਆ ਹੈਗਾ। ਆਪਾਂ ਨੇ ਲਏ ਆ ਜੀ 2 ਕੌਲੀਆਂ ਤਾਂ ਚਣਿਆਂ ਦੀਆਂ ਲਈਆਂ ਭੁੱਜਿਆਂ ਹੋਇਆਂ ਦੀਆਂ ਜੀ, ਛੋਲਿਆਂ ਦੀਆਂ, ਤੇ ਪੌਣੀ ਕੌਲੀ ਲਈ ਆਪਾਂ ਖਸਖਸ ਦੀ, ਤੇ ਇੱਕ ਕੌਲੀ ਆਪਾਂ ਭਰ ਕੇ ਲਈ ਹੈ ਜੀ ਫੁੱਲ ਮਖਾਣੇ, ਇੱਕ ਸ਼ੱਕਰ ਦੀ ਲਈ ਹੈ ਜੀ, ਇੱਕ ਆਪਾਂ ਲਈਆਂ ਜੀ ਕਾਲੀਆਂ ਮਿਰਚਾਂ ਦਾ ਇੱਕ ਚਮਚਾ, ਤੇ 2 ਲਏ ਨੇ ਜੀ ਗੁੱਟ ਆਪਾਂ ਨਾਰੀਅਲ ਦੇ, ਠੀਕ ਹੈ ਜੀ। ਆਪਾਂ ਇਹਨਾਂ ਨੂੰ ਸਾਰਾ ਸਮਾਨ ਤੁਹਾਨੂੰ ਦਿਖਾਤਾ, ਜਿਵੇਂ ਜਿਵੇਂ ਆਪਾਂ ਸਮਾਨ ਪਾਈ ਜਾਵਾਂਗੇ ਤੁਹਾਨੂੰ ਸਾਰਾ ਕੁਝ ਦੱਸਾਂਗੇ, ਤੁਸੀਂ ਉਵੇਂ ਨੋਟ ਕਰ ਲਿਓ ਜੀ ਤੇ ਬਣਾ ਕੇ ਖਾਓ ਜੀ। ਤੁਸੀਂ ਇਹਦੇ ਨਾਲ ਨਜ਼ਲਾ ਨਹੀਂ ਰਹਿੰਦਾ, ਸਿਰ ਦਰਦ ਨਹੀਂ ਹੁੰਦਾ ਜੀ, ਜ਼ੁਕਾਮ ਨਹੀਂ ਰਹਿੰਦਾ ਹੈਗਾ, ਬਿਲਕੁਲ ਤੁਸੀਂ ਠੀਕ ਹੋ ਜਾਓਗੇ। ਆਪਾਂ ਨੇ ਕੀ ਕਰਨਾ ਜੀ, ਪਹਿਲਾਂ ਆਹ ਚਨੇ ਰਗੜ ਲੈਣੇ ਨੇ, ਇਹਨਾਂ ਦਾ ਬਣਾ ਲੈਣਾ ਜੀ ਪਾਊਡਰ ਵਧੀਆ ਰਗੜ ਕੇ। ਆਹ ਦੇਖੋ ਤੁਸੀਂ, ਇਹ ਬਿੰਦ 'ਚ ਰਗੜੇ ਜਾਣਗੇ। ਆਪਾਂ ਬਾਹਲਾ ਵੀ ਨਹੀਂ, ਜਿੰਨਾ ਵੀ ਮਤਲਬ ਜਮਾਂ ਦਰੜ ਫੜ ਵੀ ਨਹੀਂ ਕਰਨਾ ਤੇ ਜਮਾਂ ਬਰੀਕ ਪਾਊਡਰ ਵੀ ਨਹੀਂ ਬਣਾਉਣਾ, ਜਾਣੀ ਕਿ ਵਧੀਆ ਜਿਹਾ ਹੋਵੇ ਜਿਹਦੇ ਨਾਲ ਕਿ ਪਿੰਨੀਆਂ ਸਵਾਦ ਲੱਗਣ, ਠੀਕ ਹੈ ਜੀ। ਜੇ ਜ਼ਿਆਦਾ ਬਰੀਕ ਕਰਨਾ ਨਹੀਂ, ਮਤਲਬ ਕਈ ਜ਼ਿਆਦਾ ਉਮਰ ਦੇ ਹੁੰਦੇ ਨਹੀਂ ਚੱਬਿਆ ਜਾਂਦਾ, ਤਾਂ ਤੁਸੀਂ ਬਰੀਕ ਵੀ ਕਰ ਸਕਦੇ ਹੋ। ਆਪਾਂ ਕੀ ਕਰਨਾ ਜੀ, ਇਹ ਬਰੀਕ ਕਰਕੇ ਸਾਰਾ, ਤੇ ਆਹ ਦੇਖੋ ਸਾਰਾ ਸਮਾਨ ਆਪਾਂ ਇਹਦੇ ਵਿੱਚ ਪਾ ਲਿਆ। ਆਪਾਂ ਜਿਹੜੇ ਸੀਗੇ ਜੀ ਫੁੱਲ ਮਖਾਣੇ ਉਹ ਵੀ ਪਾ ਲਏ, ਤੇ ਆਪਾਂ ਜਿਹੜੇ ਸੀਗੇ ਆਪਾਂ ਚਣੇ ਰੱਖੇ ਹੋਏ ਉਹ ਵੀ ਪਾ ਲਏ, ਤੇ ਜਿਹੜੇ ਨਾਰੀਅਲ ਦੇ ਗੁੱਟ ਸੀ ਜੀ ਉਹ ਆਪਾਂ ਕੱਟ ਲਏ। ਕੱਟ ਕੇ ਹੁਣ ਆਪਾਂ ਇਹਨਾਂ ਨੂੰ ਵੀ ਬਰੀਕ ਗ੍ਰਾਈਂਡ ਕਰ ਲਾਂਗੇ ਜੀ। ਇਹ ਵੀ ਆਪਾਂ ਉਹ ਸਮਾਨ ਦੇ ਵਿੱਚ ਹੀ ਪਾ ਲਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀਆਂ ਜੀ। ਮੈਂ ਤੇ ਅਨਮੋਲ ਦੋਨੇ ਲੱਗੇ ਪਏ ਆ, ਅਨਮੋਲ ਵੀ ਲੱਗਿਆ ਪਿਆ। ਅਨਮੋਲ ਦਾ ਪੂਰਾ ਯੋਗਦਾਨ ਹੁੰਦਾ ਜੀ ਇਹਦੇ ਵਿੱਚ, ਜੋ ਵੀ ਕੋਈ ਚੀਜ਼ ਬਣਾਉਂਦੇ ਆ ਇਹਦਾ ਪੂਰਾ ਯੋਗਦਾਨ ਹੁੰਦਾ। ਫਿਰ ਇਹ ਨਾਲ ਮੇਰੇ ਨਾਲ ਬਹਿ ਕੇ ਮੇਰੇ ਬਣਾਉਂਦਾ ਹੈਗਾ ਇਹ। ਤੇ ਅਸੀਂ ਨਾਨੀ ਦੋਹਤਾ ਬਸ ਸਾਰਾ ਦਿਨ ਆਈਂ ਲੱਗੇ ਰਹਿੰਦੇ ਹੈਗੇ ਆ, ਠੀਕ ਹੈ ਜੀ। ਆਹ ਦੇਖੋ ਤੁਸੀਂ ਪਿੰਨੀਆਂ, ਤੁਸੀਂ ਇਹ ਬੱਚਿਆਂ ਨੂੰ ਵੀ ਦੇ ਸਕਦੇ ਹੋ ਜੀ, ਤੁਸੀਂ ਵੀ ਖਾ ਸਕਦੇ ਹੋ, ਕੋਈ ਬਜ਼ੁਰਗ ਨੇ ਜੀ ਉਹ ਵੀ ਖਾ ਸਕਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਕਿਸੇ ਵੀ ਉਮਰ ਦੇ ਵਿੱਚ ਇਹ ਖਾ ਸਕਦਾ। ਆਹ ਲਓ ਜੀ, ਆਪਾਂ ਇਹ ਜਿਹੜਾ ਨਾਰੀਅਲ ਦਾ ਬਰਾਦਾ ਉਹ ਬਣਾਇਆ ਹੈਗਾ ਬੂਰਾ ਜਿਹਾ ਗ੍ਰਾਈਂਡ ਕਰਕੇ, ਤੇ ਉਹ ਵੀ ਆਪਾਂ ਕਰ ਲਿਆ ਜੀ ਤਿਆਰ, ਠੀਕ ਹੈ ਜੀ। ਆਹ ਦੇਖੋ ਹੁਣ ਆਪਾਂ ਇਹਨੂੰ ਲਵਾਂਗੇ ਰਲਾ, ਠੀਕ ਹੈ, ਚੰਗੀ ਤਰ੍ਹਾਂ। ਹੁਣ ਅਨਮੋਲ ਆਪਦਾ ਸਾਰੇ ਹੱਥ ਪੈਰ ਮਾਰੂਗਾ, ਉਹ ਦੇਖੋ ਤੁਸੀਂ ਕਰਦਾ ਤਿਆਰ। ਆਹ ਦੇਖੋ ਜੀ ਰਲਾਉਣ ਲੱਗ ਗਿਆ। ਹੁਣ ਇਹਨੇ ਆਪਦੇ ਹਿਸਾਬ ਨਾਲ ਤਰੀਕੇ ਨਾਲ ਰਲਾਉਣਾ। ਮੈਨੂੰ ਤਾਂ ਇਹ ਫਿਰ ਕਹਿੰਦਾ ਤੁਸੀਂ ਨਾ ਰਲਾਓ, ਤੁਸੀਂ ਨਾ ਵਿੱਚ ਵੜੋ, ਮੈਂ ਕਰਦਾ ਜਿਹੜਾ ਕੋਈ ਕੰਮ ਹੈ। ਜੇ ਇਹਨੂੰ ਕਹਿ ਦਈਏ ਵੀ ਭਾਈ ਤੂੰ ਨਾ ਵਿੱਚ ਮਾਰੀ ਜਾ, ਹੱਥ ਨਾ ਮਾਰ, ਫਿਰ ਇਹ ਆਕੜ ਕੇ ਬਹਿ ਜਾਂਦਾ ਹੈਗਾ। ਕਿਹੜਾ ਇੱਕ ਦੁੱਖ ਹੈ, ਫਿਰ ਇਹ ਬਾਹਲਾ ਤੰਗ ਕਰਦਾ। ਫਿਰ ਮੈਂ ਕਹਿੰਦੀ ਚੱਲ ਆ ਜਾ, ਕੋਈ ਸਹਾਰਾ ਹੀ ਲਾਵੇਂਗਾ ਮੇਰੇ ਨਾਲ, ਹੈ ਨਾ। ਤੇ ਆਹ ਦੇਖੋ ਤੁਸੀਂ, ਆਪਾਂ ਇਹਨੂੰ ਤਿਆਰ ਕਰ ਲਿਆ ਜੀ ਚੰਗੀ ਤਰ੍ਹਾਂ।
ਵਧੀਆ ਹੁਣ ਇਹਨੇ ਆ ਦੇਖੋ ਤੁਸੀਂ, ਅਨਮੋਲ ਨੇ ਸਾਰਾ ਕੰਮ ਵਧੀਆ ਕਰਤਾ ਜੀ, ਇਹਨੇ ਰਲਾਤਾ, ਵਧੀਆ ਰਲੀ ਜਾਂਦਾ ਹੈਗਾ। ਆਹ ਦੇਖੋ ਤੁਸੀਂ ਕਿੰਨਾ ਇਹ ਛੋਟੇ ਛੋਟੇ ਨਿੱਕੇ ਨਿੱਕੇ ਹੱਥਾਂ ਨਾਲ ਲੱਗਿਆ ਪਿਆ ਹੈ ਨਾ। ਇਹਨੇ ਪੂਰਾ ਮਿਕਸ ਕਰ ਦੇਣਾ ਹੈਗਾ ਸਾਰਾ ਸਮਾਨ ਆਪਣਾ। ਛੋਲੇ ਸੀ, ਖਸਖਸ ਸੀ ਅਤੇ ਸਾਰਾ ਕੁਛ ਆਪਾਂ ਰਗੜ ਲਿਆ ਜੀ ਇਹਦੇ ਵਿੱਚ, ਠੀਕ ਹੈ ਜੀ। ਸਮਾਨ ਤੁਸੀਂ ਦੇਖ ਲਓ, ਓਨਾ ਕੁ ਤੁਸੀਂ ਪਾ ਲਿਓ, ਜ਼ਿਆਦਾ ਨਹੀਂ ਆਪਾਂ ਇਹਦੇ ਵਿੱਚ ਪਾਉਣਾ, ਬਸ ਸਿੰਪਲ ਸਿੱਧੇ ਅਤੇ ਸੌਖੇ ਜਿਹੇ ਤਰੀਕੇ ਨਾਲ ਇਹ ਆਪਾਂ ਪਿੰਨੀਆਂ ਤਿਆਰ ਕਰਨੀਆਂ। ਹੁਣ ਚੱਕੋ ਜੀ ਆਪਣੇ ਕੜਾਹੀ, ਜਿਹੜਾ ਮੇਨ ਕੰਮ ਆ ਹੈ ਨਾ। ਕੜਾਹੀ ਚੱਕੀ ਜੀ ਅਤੇ ਆਪਾਂ ਇਹਦੇ ਵਿੱਚ ਪਾ ਲੈਣਾ ਜੀ ਪਾਣੀ। ਥੋੜ੍ਹਾ ਜਿਹਾ ਪਾਣੀ ਪਾ ਲਓ ਅਤੇ ਵਿੱਚ ਪਾ ਦਿਓ ਜੀ ਤੁਸੀਂ ਇਹ ਸ਼ੱਕਰ, ਠੀਕ ਹੈ ਜੀ। ਕੇਰਾਂ ਤੁਸੀਂ ਸ਼ੱਕਰ ਪਾ ਕੇ ਇਹਨੂੰ ਗਰਮ ਕਰ ਲਓ ਥੋੜ੍ਹਾ ਜਿਹਾ। ਫਿਰ ਆਪਾਂ ਕੀ ਕਰਨਾ ਜੀ, ਇਹ ਸ਼ੱਕਰ ਆਪਾਂ ਪੁਣ ਲੈਣਾ ਪਾਣੀ ਪੁਣ ਕੇ, ਅਤੇ ਤੁਸੀਂ ਫਿਰ ਦੁਬਾਰੇ ਇਹਨੂੰ ਮਤਲਬ ਕੜਾਹੀ ਦੇ ਵਿੱਚ ਦੁਬਾਰਾ ਪਾ ਦਿਓ ਜੀ ਤੁਸੀਂ। ਆਹ ਦੇਖੋ ਤੁਸੀਂ, ਹੁਣ ਆਪਾਂ ਇਹਦੇ ਵਿੱਚ ਆਪਾਂ ਕੜਾਹੀ ਦੁਬਾਰੇ ਰੱਖ ਲਈ ਧੋ ਕੇ ਅਤੇ ਦੁਬਾਰਾ ਪਾਣੀ ਪਾ ਦੇਣਾ, ਕਿਉਂਕਿ ਸ਼ੱਕਰ ਦੇ ਵਿੱਚ ਕੋਈ ਕੂੜਾ ਮਾੜਾ ਮੋਟਾ ਕੋਈ ਹੋਵੇ ਡੱਕਾ ਡੁੱਕਾ ਤਾਂ ਉਹ ਨਿਕਲ ਜਾਂਦਾ ਹੈਗਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲਾ ਦਵਾ ਲੈਣਾ ਜੀ ਅਤੇ ਆਪਾਂ ਇੱਕ ਕੌਲੀ ਬਦਾਮਾਂ ਦੀ ਵੀ ਪਾਉਣੀ ਹੈ ਜੀ ਇਹਦੇ ਵਿੱਚ, ਠੀਕ ਹੈ ਜੀ। ਉਹ ਦਿਖਾਉਣ ਕੰਨੀਓ ਰਹਿ ਗਏ, ਹੁਣ ਤੁਸੀਂ ਨੋਟ ਕਰ ਲਿਓ ਇਹ, ਠੀਕ ਹੈ ਜੀ। ਆਹ ਇੱਕ ਕੌਲੀ ਆਪਾਂ ਬਦਾਮਾਂ ਦੀ ਪਾਉਣੀ ਆ, ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲੈਣਾ, ਜਿਹੜਾ ਕਿ ਇਹ ਸਿਰ ਨਹੀਂ ਦੁਖਣ ਦਿੰਦੇ, ਦਿਮਾਗ ਨੂੰ ਸਹੀ ਰੱਖਦੇ ਨੇ, ਠੀਕ ਹੈ ਜੀ। ਅਤੇ ਆਹ ਦੇਖੋ ਤੁਸੀਂ, ਬਦਾਮ ਆਪਾਂ ਵਿੱਚ ਰਲਾ ਤੇ, ਇੱਕ ਤਾਂ ਮੇਰਾ ਅਨਮੋਲ ਕਮਲ ਲਾ ਦਿੰਦਾ ਜੀ, ਅਤੇ ਦੇਖੋ ਫਿਰ ਤੁਸੀਂ ਵਿੱਚ ਹੀ ਰਹਿ ਰੂ ਜਾਂਦਾ ਮੇਰਾ ਅੱਧਾ ਸਮਾਨ ਤਾਂ ਦਿਖਾਉਣ ਕੰਨੀਓ ਰਹਿ ਜਾਂਦਾ ਅਤੇ ਅੱਧਾ ਬਣਾਉਣ ਕੰਨੀਓ ਰਹਿ ਜਾਂਦਾ। ਪਰ ਹੁਣ ਆਹ ਆਪਾਂ ਸਾਰਾ ਕੁਛ ਤੁਹਾਨੂੰ ਦਿਖਾ ਤਾ ਜੀ, ਆਹ ਸਾਰਾ ਕੁਛ ਆਪਣਾ ਸਮਾਨ ਹੋ ਗਿਆ ਤਿਆਰ ਅਤੇ ਆਪਾਂ ਇਹਨੂੰ ਵੀ ਮਿਕਸ ਕਰ ਲੈਣਾ ਹੈਗਾ। ਬਹੁਤ ਹੀ ਚੰਗੀਆਂ ਹੁੰਦੀਆਂ ਜੀ ਇਹ, ਜੇ ਤੁਸੀਂ ਬਣਾ ਕੇ ਇਹ ਖਾਂਦੇ ਹੋ ਨਾ ਤਾਂ ਬਹੁਤ ਫਾਇਦੇਮੰਦ ਨੇ ਇਹ ਅਤੇ ਤਾਕਤ ਬਹੁਤ ਕਰਦੀਆਂ ਜੀ। ਅਤੇ ਨਾਲੇ ਹੁਣ ਜਿਵੇਂ ਠੰਡ ਸ਼ੁਰੂ ਹੁੰਦੀ ਆਉਂਦੀ ਹੈਗੀ ਹੈ ਤਾਂ ਆਪਾਂ ਬਣਾ ਕੇ ਖਾਵਾਂਗੇ ਚਾਹ ਨਾਸ਼ਤੇ ਦੇ ਨਾਲ, ਤਾਂ ਠੰਡ 'ਚ ਵੀ ਬਹੁਤ ਫਾਇਦੇਮੰਦ ਨੇ ਜੀ ਇਹ। ਆਹ ਦੇਖੋ ਤੁਸੀਂ, ਵਧੀਆ ਇਹ ਆਪਾਂ ਇਹਦੀ ਪੱਤ ਨਹੀਂ ਬਣਾਉਣੀ ਜ਼ਿਆਦਾ, ਮਤਲਬ ਕਿ ਉਹ ਨਹੀਂ ਕਰਨਾ ਹੈਗਾ। ਆਪਾਂ ਕਹਿੰਦੇ ਨੇ ਨਾ ਵੀ ਇੱਕ ਪੱਤ ਬਣਾ ਦਿਓ, ਤਾਰ ਦੀ ਬਣਾ ਦਿਓ, ਇੰਨੀ ਪੱਤ ਨਹੀਂ ਬਣਾਉਣੀ ਜੀ, ਆਪਾਂ ਇਹਨੂੰ ਉਬਾਲਾ ਹੀ ਦਵਾਉਣਾ ਚੰਗੀ ਤਰ੍ਹਾਂ। ਜਦੋਂ ਰਿੱਝ ਗਿਆ, ਆਹ ਦੇਖੋ ਤੁਸੀਂ, ਵਧੀਆ ਰਿੱਝ ਗਿਆ, ਮੈਂ ਤੁਹਾਨੂੰ ਦਿਖਾਤਾ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਚੱਕ ਕੇ ਤੇ ਇਹਦੇ ਵਿੱਚ ਪਾ ਦੇਣਾ ਸਾਰਾ ਸਮਾਨ। ਆਹ ਲਓ ਜੀ, ਜਿੰਨਾ ਵੀ ਆਪਾਂ ਆਹ ਬਣਾਇਆ ਸੀ ਨਾ, ਇਹਦਾ ਆਹ ਬੂਰਾ ਜਿਹਾ ਸਾਰਾ ਇਕੱਠਾ ਕਰਕੇ ਆਟਾ ਜਿਹਾ ਰਲਾ ਲਿਆ, ਜਿੰਨਾ ਕੁ ਸਮਾਨ ਛੋਲੇ ਛੂਲੇ, ਅਤੇ ਆਪਾਂ ਆਹ ਸਾਰਾ ਕੁਛ ਇਹਦੇ ਵਿੱਚ ਕਰ ਦੇਣਾ ਜੀ। ਸਾਰਾ ਕੁਛ ਇਹਦੇ ਵਿੱਚ ਕਰਕੇ ਆਹ ਦੇਖੋ ਤੁਸੀਂ, ਆਪਾਂ ਰਲਾ ਦੇਣਾ ਵਧੀਆ ਤਰੀਕੇ ਨਾਲ। ਆਹ ਦੇਖੋ, ਰਲਾਈ ਜਾਂਦੇ ਆਪਾਂ। ਹੁਣ ਇਹਨੂੰ ਲਾਹ ਲੈਣਾ ਜੀ ਚੁੱਲ੍ਹੇ ਤੋਂ ਆਪਾਂ, ਮਤਲਬ ਕਿ ਇਹਨੂੰ ਸੇਕ 'ਤੇ ਨਹੀਂ ਰੱਖਣਾ, ਕਿਉਂਕਿ ਫਿਰ ਇਹ ਨਾ ਨਹੀਂ ਤਾਂ ਕਰੜੇ ਬਾਹਲੇ ਬਣਨਗੇ, ਅਤੇ ਹੁਣ ਇਹ ਵਧੀਆ ਬਣਨਗੇ ਪੋਲੇ ਪੋਲੇ, ਭਾਵੇਂ ਜਿਵੇਂ ਮਰਜ਼ੀ ਖਾਈ ਚੱਲੋ ਤੁਸੀਂ। ਆਪਾਂ ਨੇ ਕੀ ਕਰਨਾ ਜੀ, ਹੁਣ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਘਿਓ ਪਾ ਦੇਣਾ ਹੈਗਾ, ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਜਿਹਾ ਹੀ ਪਾਉਣਾ ਵੀ ਜਾਣੀ ਕਿ ਪਿੰਨੀਆਂ ਸੋਹਣੀਆਂ ਬਣ ਜਾਣ। ਜ਼ਿਆਦਾ ਘਿਓ ਦਾ ਕੋਈ ਕੰਮ ਨਹੀਂ ਜੀ ਇਹਦੇ ਵਿੱਚ, ਖੁਸ਼ਕ ਹੀ ਚੰਗਾ ਹੁੰਦਾ, ਕਿਉਂਕਿ ਖੁਸ਼ਕ ਹੋਊਗਾ ਤਾਂ ਪਾਣੀ ਸੋਕ ਕਰੂਗਾ ਅੰਦਰੋਂ ਰੇਸ਼ੇ ਦਾ।
ਆਹ ਦੇਖੋ ਤੁਸੀਂ, ਹੁਣ ਇਹਨੂੰ ਆਪਾਂ ਘਿਓ ਨੂੰ ਇੱਕ ਚਮਚਾ ਜਿਹੜਾ ਪਾਇਆ ਸੀ ਦੇਸੀ ਘਿਓ, ਇਹਦੇ ਵਿੱਚ ਆਪਾਂ ਰਲਾ ਲਿਆ ਚੰਗੀ ਤਰ੍ਹਾਂ। ਜੇ ਆਪਾਂ ਜ਼ਿਆਦਾ ਘਿਓ ਪਾਉਣਾ ਹੁੰਦਾ ਤਾਂ ਫਿਰ ਆਪਾਂ ਪਹਿਲਾਂ ਆਟਾ ਹੀ ਭੁੰਨ ਲੈਂਦੇ ਹਨਾ, ਸ਼ੱਕਰ ਉਵੇਂ ਪਾ ਲੈਂਦੇ, ਪਰ ਉਵੇਂ ਆਪਾਂ ਨਹੀਂ ਤਿਆਰ ਕਰਨਾ ਜੀ। ਸਾਰਿਆਂ ਤੋਂ ਵਧੀਆ ਤਰੀਕਾ ਇਹੀ ਆ। ਲਓ ਜੀ, ਹੁਣ ਆਪਾਂ ਇਹਦੀਆਂ ਵੱਟ ਲਈਆਂ ਜੀ ਪਿੰਨੀਆਂ। ਮੈਂ ਤੇ ਅਨਮੋਲ ਅਸੀਂ ਦੋਨੇ ਲੱਗੇ ਪਏ ਆ ਵਾਰੀ ਦੇ ਨਾਲ ਪਿੰਨੀਆਂ ਵੱਟਣ। ਹੁਣ ਗਰਮ ਗਰਮ ਨੇ ਤੇ ਅਨਮੋਲ ਤੋਂ ਨਹੀਂ ਜਾਂਦੀਆਂ ਚੱਕੀਆਂ। ਠੀਕ ਹੈ ਜੀ। ਆਹ ਲਓ ਜੀ, ਆਪਾਂ ਪਿੰਨੀਆਂ ਵੱਟੀ ਜਾਂਦੇ ਹਾਂ। ਹੁਣ ਮੈਂ ਤਾਂ ਹਜੇ ਛੋਟੀ ਕਰ ਮਾੜੀ ਮੋਟੀ, ਮੇਰੀ ਪਿੰਨੀ ਤਾਂ ਹਜੇ ਵਿੰਗੀ ਬੁੰਗੀ ਹੋ ਜਾਂਦੀ ਹੈ, ਪਰ ਅਨਮੋਲ ਨੇ ਪੂਰਾ ਯੋਗਦਾਨ ਦੇ ਛੱਡਿਆ ਜੀ, ਪੂਰੀਆਂ ਗੋਲ ਪਿੰਨੀਆਂ ਵੱਟੀ ਜਾਂਦਾ। ਮੈਨੂੰ ਕਹਿੰਦਾ, ਨਾਨੀ ਮੇਰੀਆਂ ਪਿੰਨੀਆਂ ਗੋਲ ਨੇ, ਤੁਹਾਡੀਆਂ ਪਿੰਨੀਆਂ ਤਾਂ ਲੰਮੀਆਂ ਜਿਹੀਆਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ, ਹਨਾ ਵੀ ਚੱਲ ਵੱਟ ਲਈਆਂ ਆਪਾਂ, ਤਿਆਰ ਕਰ ਲਈਆਂ ਆਪਾਂ, ਤਰੀਕਾ ਦੱਸਤਾ। ਤੇ ਤੁਸੀਂ ਨਾ ਮੈਨੂੰ ਕਮੈਂਟਾਂ ਦੇ ਵਿੱਚ ਇਹ ਦੱਸਿਓ ਵੀ ਤੁਹਾਨੂੰ ਆਪਣੀਆਂ ਬਣਾਈਆਂ ਹੋਈਆਂ ਪਿੰਨੀਆਂ ਕਿਵੇਂ ਲੱਗੀਆਂ, ਤੇ ਅਨਮੋਲ ਨੂੰ ਵੀ ਨਾਲ ਨਾਲ ਆਸ਼ੀਰਵਾਦ ਦਿਆ ਕਰੋ ਜੀ ਸਾਰੇ। ਤੇ ਆਹ ਲਓ ਜੀ, ਆਪਾਂ ਪਿੰਨੀਆਂ ਬਣਾ ਲਈਆਂ। ਤੁਸੀਂ ਇੱਕ ਸਵੇਰੇ ਚਾਹ ਨਾਲ, ਇੱਕ ਦੁਪਹਿਰੇ ਚਾਹ ਨਾਲ ਤੁਸੀਂ ਖਾ ਸਕਦੇ ਹੋ ਜੀ। ਜੇ ਨਹੀਂ ਖਾ ਸਕਦੇ ਸਵੇਰੇ ਦੁਪਹਿਰੇ ਤਾਂ ਰਾਤ ਨੂੰ ਦੁੱਧ ਨਾਲ ਖਾ ਸਕਦੇ ਹੋ। ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਬਣਾਈਆਂ ਜੀ ਤੇ ਬਹੁਤ ਹੀ ਵਧੀਆ ਇਹ ਕੰਮ ਕਰਦੀਆਂ ਨੇ ਜੀ। ਤੇ ਚਲੋ ਠੀਕ ਹੈ ਜੀ, ਤੇ ਦੱਸਿਓ ਫਿਰ, ਕਮੈਂਟ ਕਰਿਓ ਤੁਸੀਂ ਹਨਾ, ਤੇ ਤੁਹਾਨੂੰ ਕਿਵੇਂ ਕਿਵੇਂ ਲੱਗਿਆ ਆਪਣਾ ਸਾਰਾ ਕੰਮ ਜੀ। ਵਧੀਆ ਮਿੱਠੇ ਮਿੱਠੇ ਕਮੈਂਟ ਕਰਿਆ ਕਰੋ। ਆਪਾਂ ਪਿੰਨੀਆਂ ਦਿੱਤੀਆਂ ਜੀ ਵੱਟ ਤੇ ਕੜਾਹੀ ਕਰਤੀ ਖਾਲੀ ਤੇ ਆਪਣਾ ਡੋਂਗਾ ਜਿਹਾ ਲਿਆ ਭਰ ਪਰਾਤ ਆਪਣੀ ਕੱਚ ਦੀ। ਆਹ ਲਓ ਜੀ, ਹੁਣ ਅਸੀਂ ਤੁਹਾਨੂੰ ਦਿਖਾਉਨੇ ਆ ਤੋੜ ਕੇ ਵੀ ਇਹ ਕਿਵੇਂ ਕਰਦੀ ਆ। ਅਨਮੋਲ ਕਹਿੰਦਾ, ਨਾਨੀ ਆਏਂ ਨਹੀਂ, ਆਪਾਂ ਵੀ ਕਹਿੰਦਾ ਇਹਨੂੰ ਤੋੜ ਕੇ ਦਿਖਾਵਾਂਗੇ ਵੀ ਆਹ ਇਸ ਤਰ੍ਹਾਂ ਬਣ ਜਾਂਦੀ ਹੈ ਜੀ। ਹੁਣ ਅਨਮੋਲ ਤੁਹਾਨੂੰ ਲੱਗਿਆ ਦਿਖਾਉਣ ਪਿੰਨੀਆਂ, ਆਹ ਦੇਖੋ ਜੀ ਗੋਲ ਗੋਲ। ਤੇ ਦਿਓ ਬੱਚੇ ਨੂੰ ਆਸ਼ੀਰਵਾਦ ਤੇ ਦੱਸੋ ਫਿਰ, ਕਰੋ ਮਿੱਠੇ ਮਿੱਠੇ ਕਮੈਂਟ ਤੇ ਤੁਹਾਨੂੰ ਕਿਵੇਂ ਲੱਗੀਆਂ ਜੀ। ਤੇ ਚਲੋ ਜੀ, ਬਣਾਓ ਤੇ ਖਾਓ ਤੇ ਕਰੋ ਜੀ ਇੰਜੋਏ, ਤੇ ਸਾਡੀ ਵੀਡੀਓ ਦੇਖਦੇ ਰਿਹਾ ਕਰੋ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦੇ ਰਿਹਾ ਕਰੋ। ਠੀਕ ਹੈ ਜੀ, ਧੰਨਵਾਦ।